ਜਿੰਦਾਬਾਦ ਪਾਕਿਸਤਾਨ ਮਰਦਾਬਾਦ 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 ਆਤਕਵਾਦ ਮਰਦਾਬਾਦ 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 ਪਾਕਿਸਤਾਨ ਮਰਦਾਬਾਦ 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 ਭਾਰਤ ਮਾਤਾ ਦੀ ਜੈ ਭਾਰਤ ਮਾਤਾ ਦੀ ਜੈ ਭਾਰਤ ਮਾਤਾ ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਸ਼ਹਿਰ ਵਾਸੀ ਜਿਹੜਾ ਦੁਕਾਨਾਂ ਬੰਦ ਕੀਤੀਆਂ ਜਾਈਏ ਸਾਰੇ ਸ਼ਹਿਰ ਨੂੰ ਸ੍ਰੀ ਮੁਖਸਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਤਾਂ ਹੈ ਹੀ ਪਰ ਸਾਰੇ ਦੇਸ਼ ਨੂੰ ਬਹੁਤ ਵੱਡਾ ਰੋਸ ਹੈ ਇਦੋਂ ਮਾੜੀ ਘਟਨਾ ਕੋਈ ਹੋ ਨਹੀਂ ਸਕਦੀ ਕਸ਼ਮੀਰ ਪਹਿਲਗਾਮ ਜਿਹੜਾ ਉਹ ਇਹੋ ਜਿਹਾ ਸਾਡਾ ਏਰੀਆ ਜਿਹਨੂੰ ਅਸੀਂ ਸਵਰਗ ਕਹਿੰਦੇ ਆ ਲੋਕ ਉੱਥੇ ਬਹੁਤ ਸਾਰੇ ਉੱਥੇ ਜਾਂਦੇ ਆ ਜਦੋਂ ਦੁਖੀ ਹੋ ਜਾਂਦਾ ਬੰਦਾ ਉਹ ਕਹਿੰਦੇ ਚਲੋ ਕਸ਼ਮੀਰ ਚਲਦੇ ਆ 10 ਦਿਨ ਸੋਖਦੇ ਲਾ ਗਏ ਇਹ ਪਹਿਲੀ ਵਾਰ ਹੈ ਐਦਾਂ ਵੱਡਾ ਅਟੈਕ ਜਿਹੜਾ ਇਹਨਾਂ ਦਰਿੰਦਿਆਂ ਨੇ ਕੀਤਾ ਹੈ और ना ना लेके पुछ पुछ के भी तुम हिंदू हो गए मुसलमान हो गए कौन हो यह बहुत बड़ी दुखदाई घटना है ना बर्दाश्त है और सानू मान है मोदी साहब से और किसी तरीके भी ये बर्दाश्त नहीं किया जाऊगा जोड़ा है अटैक है ये बार बार वेख्या नहीं जाऊगा मैं पहला भी कह के हटे हैं बार बार की गद्दारी को भारत क्यों सह जाता है ज्यादा संयम भी दुनिया में ਗਰਦਾ ਕਹੇ ਲਾਤਾ ਹੈ ਹਬ ਤੋਂ ਵਕਤ ਬਦਲਣਾ ਸਿੱਖੋ ਡਰਤੇ ਡਰਤੇ ਜੀਣੇ ਦਾ ਲੋਕੋ ਕੋ ਅਸਾਸ ਕਰੇ 56 ਇੰਚ ਕੇ ਸੀਨੇ ਦਾ ਇਤੋ ਵਕਤ برداشت ਨਹੀਂ ਕਰ ਸਕਦੇ ਸੀ ਚਲੋ ਗੁਜਰਾਤ ਦੇ ਸੀ ਚਾਹੇ ਹਰਿਆਣੇ ਦੇ ਸੀ ਚਾਹੇ ਕਿਧੋਂ ਦੇ ਸੀ ਬੱਚੇ ਦਾ ਸਾਡੇ ਹੀ ਸੀ ਭਰਾ ਦਾ ਸਾਡੇ ਹੀ ਸੀ ਉਹਨਾਂ ਨੇ ਵਿੱਚ ਫੌਜੀ ਵੀ ਮਾਰਿਆ ਜਿੰਨੂ ਵੀ ਮਾਰਿਆ ਬਹੁਤ ਗਲਤ ਮਾਰਿਆ ਪਰ ਉਹ ਨਾ برداشت ਹੈ ਔਰ ਸਾਰੇ ਮੁਖਸਰ ਅਜ ਉਸ ਰੋਜ਼ ਦੇ ਵਿੱਚ ਉਸ ਦੁੱਖ ਦੇ ਵਿੱਚ ਸ਼ਰੀਕ ਹੈ ਸਾਰਾ ਵਪਾਰ ਮੰਡਲ ਸਾਡਾ ਜਮੰਦ ਹੈ ਔਰ ਜੋ ਜੋ ਹੁਕਮ ਹੋਊਗਾ ਸਾਡੇ ਪ੍ਰਧਾਨ ਜੀ ਦਾ ਅਸੀਂ ਸਾਰੇ ਉਸੇ ਤਰੀਕੇ ਨਾਲ ਚੱਲਾਂਗੇ ਇਹ ਬਹੁਤ ਵੱਡਾ ਮਾਰੀ ਘਟਨਾ ਹੋਈ ਹੈ ਇਹ ਜੀ ਹੋਣੀ ਨਹੀਂ ਚਾਹੀਦੀ ਔਰ ਦੇਸ਼ ਨੂੰ ਉਸ ਐਕਸ਼ਨ ਲੈਣਾ ਚਾਹੀਦਾ ਕਿਸ ਤਰ੍ਹਾਂ ਦੇਖੋ ਵਪਾਰਕ ਜਿਹੜਾ ਕਿਹਾ ਜਾਏ ਨਹੀਂ ਵਾਅਦਾ ਕੀਤਾ ਗਿਆ 20 ਘੰਟੇ ਦਾ ਵਪਾਰ ਸਾਰਾ ਸਾਡੇ ਉਹ ਭਾਈਚਾਰਾ ਅਸੀਂ ਦੇਸ਼ ਦੇ ਨਾਲ ਹੈ ਸਾਡਾ ਤਾਂ ਇਹੀ ਨਾਰਾ ਰਿਹਾ ਹੈ ਹਿੰਦੂ ਮੁਸਲਮ ਸਿੱਖ ਰਸਾਈ ਰਹਿਣ ਲਗੇ ਯਹਾਂ ਰਹਤੇ ਹੈ ਇਹ ਹਿੰਦੁਸਤਾਨ ਹਮਾਰਾ ਹੈ ਹਮ ਸਭ ਇਹੀ ਕਹਤੇ ਅਸੀਂ ਤਾਂ ਹਮੇਸ਼ਾ ਇਹਨਾਂ ਨੂੰ ਮਾਫੀ ਕੀਤਾ ਜਿੰਨੀ ਮਰੀ ਉਹਨਾਂ ਪਰ ਹੁਣ ਇਹ ਨਾ ਬਰਦਾਸ਼ ਹੈ ਵੀ ਬੈਠਿਆਂ ਨੂੰ ਬੱਚੇ ਇੱਥੇ ਘੁੰਮਣ ਗਏ ਤੇ ਉਹਨਾਂ ਵਿੱਚ ਬਜ਼ੁਰਗਾਂ ਦੇ ਵਿੱਚ ਮਤਾਂ ਦੇ ਵਿੱਚ ਸਾਰਿਆਂ ਨੂੰ ਇਹ ਕਹਿੰਦੇ ਜਾ ਕੇ ਮੋਦੀ ਨੂੰ ਕਹਿੰਦੀ ਹੈ ਕਿ ਲੇਡੀਜ਼ ਨੂੰ ਕਹਿੰਦੇ ਹੈ ਇਹਨਾਂ ਨੂੰ ਪਤਾ ਨਹੀਂ ਲੱਗਿਆ ਉਹਨਾਂ ਨੂੰ ਦੱਸਾਂਗੇ ਵੀ ਮੋਦੀ ਕੀ ਹੈ ਪੰਜਾਬ ਕੀ ਹੈ ਹਿੰਦੁਸਤਾਨ ਕੀ ਹੈ ਇਹਨਾਂ ਨੂੰ ਯਾਦ ਕਰਾਵਾਂਗੇ ਤੇ ਕੋਈ ਕਹਿਣ ਵਾਲੀ ਤਾਂ ਕੋਈ ਕਸਰ ਬਾਕੀ ਨਹੀਂ ਰਹੀ ਮੈਂ ਮੁਕਤਰ ਵਾਸੀਆਂ ਦਾ ਤੇ ਸਾਰੇ ਚੈਨਲਾਂ ਵਾਲਿਆਂ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਐਸੀ ਕਾਨੂੰਨੀ ਘਟਨਾ ਐਸੀ ਕਾਇਰਤਾ ਵਾਲਾ ਕੰਮ ਜਿਹੜਾ ਉਹਨਾਂ ਨੇ ਪਾਕਿਸਤਾਨ ਦੇ ਲੀਡਰਾਂ ਨੇ ਪਾਕਿਸਤਾਨ ਦੇ ਅਤਵਾਦੀਆਂ ਨੇ ਕੀਤਾ ਉੰਨੇ ਅਸੀਂ ਨਿੰਦਿਆ ਕਰਦੇ ਆਂ ਪਰ ਅਸੀਂ ਇੱਕ ਗੱਲ ਦੱਸਣਾ ਚਾਹੁੰਦੇ ਆਂ ਮੋਦੀ ਸਾਹਿਬ ਇਹਨਾਂ ਨੂੰ ਇਹ ਦੱਸ ਦਿਓ ਕਿ ਸਾਡੇ ਜਵਾਨ ਬਾੜਾਂ ਦੇ ਬੈਠੇ ਆ ਜੇ ਕੋਈ ਹਮਲਾ ਕਰਨਾ ਸੀ ਜੇ ਕੋਈ ਪੰਗਾ ਲੈਣਾ ਸੀ ਸਾਡੇ ਜਵਾਨਾਂ ਨਾਲ ਲੈਂਦੇ ਨਿਹੱਥੇ ਲੋਕਾਂ ਤੇ ਨਿਹੱਥੇ ਬੱਚਿਆਂ ਤੇ ਨਿਹੱਥੇ ਲੇਡੀਜ਼ ਤੇ ਇਹ ਜਿਹੜਾ ਕਾਰਨ ਆ ਹਮਲਾ ਕੀਤਾ ਇਹ ਬਹੁਤ ਨਿੰਦਿਆਯੋਗ ਹੈ ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਸ਼ਹਿਰ ਵਾਸੀਆ ਵੱਲੋਂ ਬੰਦ ਕੀਤਾ ਗਿਆ ਸੀ ਇਹਨਾਂ ਦਾ ਮੈਂ ਸਾਰੇ ਜਿੰਨੇ ਵੀ ਮੇਰੇ ਦੁਕਾਨਦਾਰ ਆ ਆਓ ਸ਼ਹਿਰੀ ਤੋਂ ਪਹੁੰਚੇ ਆ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਆ ਸਾਰਿਆਂ ਜੀ ਆ ਕੇ ਨਮਸਕਾਰ ਕਰਨ। ਇਹ ਮਗਰ ਜਿਹੜਾ ਬਹੁਤ ਘਣਾਉਣੀ ਘਟਨਾ ਹੋਈ ਜਿਹੜੀ ਪਹਿਲ ਬਗਾਮ ਦੇ ਵਿੱਚ ਜੰਮੂ ਸ਼ਵੀਰ ਦੇ ਵਿੱਚ ਕੋਈ ਆ ਐਨੇ ਉਹਨਾਂ ਨੇ ਸਟ੍ਰਾਈਟ ਆ ਆਦਮੀ ਜਿਹੜੇ ਮਾਰਦੇ ਆ ਕੋਈ ਜਖਮੀ ਹੈਗੇ ਆ ਉਹ ਜ਼ਿਬਾਬਤਾ ਸਾਰਾ ਮਤਲਬ ਮੁਖਸਰ ਅਸੀਂ 11 ਵਜੇ ਕਰਬਤ ਕੀਤਾ ਔਰ ਉਹਨਾਂ ਪਰਿਵਾਰਾਂ ਨਾਲ ਜਿਨ੍ਹਾਂ ਦੇ ਕਿਸੇ ਦਾ ਸਵਾਲ ਨਾ ਦੁਕੇਆ ਗਿਆ ਕੇਹ ਦਾ ਮਤਲਬ ਪੁੱਤ ਕੇਹ ਦਾ ਭਰਾ ਉਹਨਾਂ ਪਰਿਵਾਰਾਂ ਨਾਲ ਸਾਨੂੰ ਹੋਣੀ ਚਾਹੀਦੀ ਸਾਥੀਆ ਮਤਲਬ ਜਿਹੜਾ ਕਿ ਇਹ ਨਹੀਂ ਇਹ ਸਾਡਾ ਕੰਮ ਹੈ ਕਿ ਕਹਿੰਦੇ ਆ ਅਸੀਂ ਅੱਗੇ ਬਾਅਦ ਚ ਵੱਡਾ ਤੋਂ ਵੱਡਾ ਐਕਸ਼ਨ ਕੀਤਾ ਜਾਵੇ ਤਾਂ ਕਿ ਜਿਹੜੇ ਅੱਗੇ ਤੋਂ ਕੋਈ ਇਹੋ ਜਿਹੇ ਕਾਂਡ ਨਾ ਹੋਣ ਮਤਲਬ ਜਿਹੜਾ ਵੀ ਅਤਵਾਦ ਨੂੰ ਅਸੀਂ ਤਾਂ ਕਹਿੰਦੇ ਹਾਂ ਖਤਮ ਹੀ ਕਰਨਾ ਚਾਹੀਦਾ ਸਾਰੇ ਦੇਸ਼ ਦੇ ਵਿੱਚ ਇਹੀ ਅਸੀਂ ਕਹਿੰਦੇ ਆ ਵਪਾਰੀਆਂ ਨੂੰ ਬੇਨਤੀ ਕਰਦੇ ਆ 11 ਵਜੇ ਤੱਕ ਇਹਨਾਂ ਛਾਪ ਬਈ ਬੰਦ ਕਰਨ ਔਰ ਇੱਥੋਂ ਅਸੀਂ ਕਾਮਲੀ ਚੌਕ ਤੋਂ ਪੂਰਾ ਚੌਕ ਤੱਕ ਅਸੀਂ ਮਤਲਬ ਰੋਸ ਮਾਰਚ ਕਰਾਂਗੇ ਉਸ ਤੋਂ ਬਾਅਦ ਅਸੀਂ ਡੀਸੀ ਸਾਹਿਬ ਨੂੰ ਸਾਰੇ ਵਪਾਰ ਮੰਡਲ ਦੀ ਤਰਫੋਂ ਸ਼ਹਿਰੀਆਂ ਤਰਫੋਂ ਮੈਮੋ ਰੈਡੰਨੀ ਯਾਦ ਬਤਰਾ ਮੰਗ ਬਤਰਾ ਕੇਂਦਰ ਸਰਕਾਰ ਦਾ ਫੈਸਲਾ ਕਿਸ ਤਰ੍ਹਾਂ ਦੇਖਦੇ ਪਈਓ ਜੋ ਪਾਕਿਸਤਾਨ ਨਾਲ ਜਿਹੜਾ ਬੰਦਾ ਨੇ ਕੀਤਾ ਬਹੁਤ ਵਧੀਆ ਕੀਤਾ ਜੋ ਇਹ ਤੋਂ ਬਾਅਦ ਚ ਕਰਨਗੇ ਉਹਤੇ ਵੀ ਸਾਨੂੰ ਉਹਨਾਂ ਤੇ ਬਹੁਤ ਮਾਣ ਆ ਕੇ ਸਾਡੇ ਗ੍ਰਹਿ ਮੰਤਰੀ ਸਾਹਿਬ ਪ੍ਰਾਈਮ ਮਿਨਿਸਟਰ ਸਾਹਿਬ ਬਹੁਤ ਵਧੀਆ ਕਰਦੇ ਕੀ ਕਹਿਣਾ ਚਾਹਦੇ ਹੋ ਜੋ ਅੱਜ ਸ਼ਹਿਰ ਵਸੀਆਂ ਵੱਲੋਂ ਮੁਖਸਰੀ ਬੰਦ ਕਰਕੇ ਰੋਜ਼ ਪਟਾ ਅ ਅੱਜ ਜਿਹੜਾ ਜਿੱਥੇ ਇਕੱਠੇ ਹੋਏ ਆਪੇ ਇਕੱਤਰ ਹੋਏ ਆ ਮੁਖਸਰੀ ਸਮੱਸਿਆ ਨੇ ਹਿੰਦੁਸਤਾਨੀ ਸਮੱਸਿਆ ਹੈ ਆ ਪੰਜਾਬੀ ਸਤੇ ਆਪਣੀ ਧਰਤੀ ਮਾਤੇ ਹੀ ਸਮੱਸਿਆ ਹੈ ਜੋ ਇਹਨਾਂ ਨੇ ਕੀਤਾ ਐ ਇਹ ਤੋਂ ਮਾਰੇ ਗਲਤ ਕੰਮ ਹੋ ਨਹੀਂ ਸਕਦਾ ਮੈਂ ਤੁਹਾਡੇ ਮਾਧਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਹਾਂ ਮੈਂ ਆਪਦੀਆਂ ਸਿਵਾਵਾਂ ਪੰਜਾਬ ਹਿੰਦੁਸਤਾਨ ਸਰਕਾਰ ਨੂੰ ਹਿੰਦੁਸਤਾਨ ਆਰਮੀ ਨੂੰ ਸਨਮਾਨਿਤ ਕਰਦਾ ਹਾਂ ਜਿੱਥੇ ਵੀ ਸਾਡੀ ਲੋੜ ਹੈ ਵੇਖੋ ਮੈਂ ਇੱਕ ਨਿਸ਼ਾਨਚੀ ਵੀ ਹਾਂ ਇੱਕ ਸ਼ੂਟਰ ਵੀ ਹਾਂ ਜਿੱਥੇ ਮੇਰੀ ਐ ਮੇਰੇ ਪਰਿਵਾਰ ਦੀ ਲੋੜ ਹੈ ਅਸੀਂ ਹਿੰਦੁਸਤਾਨ ਦੀ ਫੌਜਾਸਟੇ ਹਿੰਦੁਸਤਾਨ 'ਚ 24 ਘੰਟੇ ਖੜੇ ਹਾਂ ਮੈਂ ਆਪਦੀਆਂ ਸਿਵਾਵਾਂ ਹਿੰਦੁਸਤਾਨ ਦੀ ਫੌਜ ਨੂੰ ਇਦੋਂ ਸਰਕਾਰ ਉਸ ਵਰਤ ਕਰ ਦੇ ਜਿਸ ਤਰ੍ਹਾਂ ਜਿੱਤੇ ਵੀ ਲੋੜ ਹੈ ਅਸੀਂ ਉਹ ਸੇਵਾਵਾਂ ਦੇਣ ਨੂੰ ਤਿਆਰ ਹਾਂ ਮੈਂ ਆਪ ਇੱਕ ਪੁਰਾਣਾ ਖਿਡਾਰੀ ਵੀ ਹਾਂ ਸਪੋਰਟਸਮੈਨ ਵੀ ਹਾਂ ਤੇ ਅੱਜ ਥੋੜਾ ਬੋਲਣ ਦਾ ਇਸ ਨੂੰ ਹੈ ਬਾਕੀ ਮੈਂ ਫਿਜ਼ੀਕਲੀ ਫਿੱਟ ਹਾਂ ਪਰਮਾਤਮਾ ਮੇਰੇ ਅਰ ਜੁਨੇ ਕੀਤਾ ਇਹਨਾਂ ਨੂੰ ਸਹਾਇਤਾ ਮਿਲੇ ਤੇ ਪਰਮਾਤਮਾ ਜਿਹੜੇ ਭੈਣ ਭਰਾਵਾਂ ਦੇ ਨੁਕਸਾਨ ਹੋਏ ਉਹਨਾਂ ਨੂੰ ਸਿਰ ਤੇ ਹੱਥ ਰੱਖ ਕੇ ਅਸ਼ੀਰਵਾਦ ਦੇਵੇ ਤੇ ਮਾਰੇ ਬੰਦਿਆਂ ਨੂੰ ਇਹਦਾ ਸਬਕ ਸਿਖਾਵੇ ਤੇ ਤੁਹਾਡੇ ਬਾਰੇ ਫਿਰ ਬੇਇਨਤੀ ਕਰ ਦੇ ਆਏ ਆਫਰ ਮੈਂ ਸਰਵਿਸਿਜ਼ ਕਮਿਨੈਸ਼ਨ ਮੈਂ ਆਗਦੀਆਂ ਸੇਵਾਵਾਂ ਹਿੰਦੁਸਤਾਨ ਆਸਤੇ ਦਿੰਨੇ ਜਿੱਥੇ ਵੀ ਆਗਮੀ ਨੂੰ ਓਰ ਯੂ ਲੋਡ ਹੈ ਮੈਂ ਉਹ ਦਾ ਸਤਿਨਾਸਿ ਘੜਾ ਜਿਉਂ ਕਰ ਤੁਹਾਡੇ ਮਾਣ ਦੀ ਬੇਨਤੀ ਕਰਦਾ ਬਹੁਤ ਬਹੁਤ ਧੰਨਵਾਦ ਮਿਹਰਬਾਨ ਤੁਹਾਡਾ ਆਪਣਾ ਮਰ ਪਸੰਦ ਚੈਨਲ ਸੱਚ ਬੋਲਦਾ ਨਿਊਜ਼ ਸੋ ਅੱਜ ਹੀ ਸਬਸਕ੍ਰਾਈਬ ਕਰੋ ਸਾਪਣੇ ਚੈਨਲ ਨੂੰ ਸੱਚ ਬੋਲਦਾ ਨਿਊਜ਼ ਸਭ ਤੋਂ ਫਾਸਟ ਤੇ ਤੇਜ਼ ਖਬਰ ਦੇਖਣ ਲਈ ਸਬਸਕ੍ਰਾਈਬ ਕਰੋ ਸੱਚ ਬੋਲਦਾ ਨਿਊਜ਼